ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਨੂੰ ਜੇਲ੍ਹ ਭੇਜੇ ਜਾਣ ਵਾਲੇ ਬਿਆਨਾਂ ਤੇ ਮਜੀਠੀਆ ਨੇ ਕੀਤਾ ਹੈ ਪਲਟਵਾਰ। ਸੋਮਵਾਰ ਨੂੰ ਮੁਕਤਸਰ 'ਚ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਦੌਰਾਨ ਬਿਕਰਮ ਮਜੀਠੀਆ ਨੇ ਆਪ ਨੇਤਾਵਾਂ ਨੂੰ ਲਲਕਾਰਿਆ।
ਆ ਵਿਰੋਧੀਆਂ ਕੋਲ ਕੋਈ ਕੰਮ ਤਾਂ ਰਹਿ ਨਹੀਂ ਗਿਆ, ਮਜੀਠੀਏ ਨੂੰ ਅੰਦਰ ਦੇ ਦਿਆਂਗੇ। ਦੇ ਦਿਓ, ਜੇ ਲੱਤਾਂ 'ਚ ਜਾਨ ਹੈ ਤੇ ਦੱਸ ਕੇ ਦੇਣਾ ਕਿਸੇ ਨੂੰ। ਜੇ ਮੇਰੇ ਹੱਥ ਲੱਗ ਗਏ ਤੇ ਮੈਂ ਦੱਸਣਾ ਵੀ ਨਹੀਂ, ਮੈਂ ਮਿੰਟੋ ਮਿੰਟ ਹੀ ਟੰਗ ਦੇਣਾ, ਦੇ ਦੇਣਾ ਅੰਦਰ। ਮੈਂ ਫਜ਼ੂਲ ਦੀਆਂ ਗੱਲਾਂ ਕਰਦੇ ਆ।
ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਅਕਸਰ ਹੀ ਆਮ ਆਦਮੀ ਪਾਰਟੀ ਦੀਆਂ ਸਟੇਜਾਂ ਤੋਂ ਨਿਸ਼ਾਨੇ ਤੇ ਰਹਿੰਦੇ ਨੇ। ਮਜੀਠੀਆ ਤੇ ਨਸ਼ੇ ਦੇ ਕਾਰੋਬਾਰੀ ਹੋਣ ਦਾ ਇਲਜ਼ਾਮ ਲਾਉਂਦਿਆਂ ਆਮ ਆਦਮੀ ਪਾਰਟੀ ਦੇ ਨੇਤਾ ਉਹਨਾਂ ਦੀ ਸਰਕਾਰ ਆਉਣ ਤੇ ਮਜੀਠੀਆ ਨੂੰ ਜੇਲ੍ਹ ਭੇਜਣ ਦੇ ਦਾਅਵੇ ਕਰਦੇ ਰਹਿੰਦੇ ਨੇ। ਬਿਕਰਮ ਮਜੀਠੀਆ ਵੱਲੋਂ ਦਾਇਰ ਮਾਣਹਾਨੀ ਦਾ ਮੁਕੱਦਮਾ ਵੀ ਆਪ ਨੇਤਾਵਾਂ ਖਿਲਾਫ ਚੱਲ ਰਿਹਾ ਹੈ।